ਲਓ ਜੀ, ਆਪਾਂ ਮੱਖਣੀ ਤੋਂ ਬਣਾਉਣ ਲੱਗੇ ਹਾਂ ਘਿਓ। ਆਪਾਂ ਇਹਨੂੰ ਇੱਕ ਭਾਂਡੇ 'ਚ ਪਾ ਲਿਆ ਸਟੀਲ ਦੇ 'ਚ। ਆਪਾਂ ਇਹ ਬਣਾਵਾਂਗੇ ਬਿਜਲੀ ਵਾਲੇ ਚੁੱਲ੍ਹੇ 'ਤੇ। ਆਪਾਂ ਇੱਧਰ ਸੇਜ ਚੌਪ ਕਰ ਲਈ ਤੇ ਆਪਾਂ ਚੁੱਲ੍ਹਾ ਔਨ ਕਰ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਬਣਾਉਣ ਲੱਗੇ ਹਾਂ ਘਿਓ। ਇੱਧਰ ਆਪਣਾ ਘਿਓ ਬਣ ਕੇ ਤਿਆਰ ਹੋ ਚੁੱਕਿਆ ਜੀ। ਦੇਖੋ, ਇੱਧਰ ਘਿਓ ਵਧੀਆ ਬਣ ਗਿਆ ਜੀ। ਆਪਾਂ ਇਹਨੂੰ ਹੁਣ ਪੁਣਦੇ ਹਾਂ। ਤੇ ਲਓ ਜੀ, ਇੱਧਰ ਆਪਣਾ ਆਟਾ ਗੁੱਝ ਚੁੱਕਿਆ, ਗੁੱਝੀ ਜਾਂਦੇ ਆ, ਗੁੱਝ ਰਹੇ ਹਾਂ ਜੀ। ਤੇ ਲਓ ਜੀ, ਇੱਧਰ ਆਪਾਂ ਆਟਾ ਆਪਣਾ ਗੁੱਝ ਚੁੱਕਿਆ ਤੇ ਆਪਾਂ ਇਹਨੂੰ ਇਹਦੇ ਵਿੱਚ ਕੱਢ ਦਿੰਦੇ ਹਾਂ ਡੱਬੇ ਵਿੱਚ। ਤੇ ਲਓ ਜੀ, ਇੱਧਰ ਆਪਾਂ ਪੋਚਾ ਲਾ ਰਹੇ ਹਾਂ ਰਸੋਈ 'ਚ, ਨਾਲ ਨਾਲ ਆਪਾਂ ਸਫਾਈ ਵੀ ਕਰ ਰਹੇ ਹਾਂ। ਤੇ ਲਓ ਜੀ, ਆਪਾਂ ਇੱਧਰ ਚਾਦਰ ਵਿਛਾ ਰਹੇ ਹਾਂ ਬੈੱਡ ਤੇ। ਚਾਦਰ ਵਿਛਾ ਚੁੱਕੇ ਹਾਂ। ਤੇ ਲਓ ਜੀ, ਆਪਾਂ ਇੱਧਰ ਚਾਦਰ ਬੈੱਡ ਦੀ, ਚਾਦਰ ਤਾਂ ਵਧੀਆ ਹੀ ਪਈ ਸੀ ਤੇ ਚੱਲ ਮੈਂ ਕਿਹਾ ਝਾੜ ਕੇ ਸਮਾਰ ਕੇ ਵਿਛਾ ਦਿੰਦੇ ਹਾਂ। ਤੇ ਲਓ ਜੀ, ਇੱਧਰ ਡਰੈਸਿੰਗ ਟੇਬਲ ਦੀ ਸਫਾਈ ਹੋ ਰਹੀ ਆ।
ਲਓ ਜੀ, ਹਨੇਰੀ ਨੇ ਤਾਂ ਸਾਰਾ ਸਮਾਨ ਭਰਤਾ, ਫਰਿੱਜਾਂ ਫਰੁੱਜਾਂ। ਘਿਓ ਠੰਡਾ ਹੋ ਚੁੱਕਿਆ, ਆਪਾਂ ਇਹਨੂੰ ਪੁਣ ਦਿੰਨੇ ਆ।